ਇੱਕ ਹੱਲ ਹੈ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਮਾਰਨ ਲਈ ਸਰਕਾਰਾਂ ਤਤਪਰ ਨੇ ਤੁਹਾਨੂੰ। ਇਹ ਮੇਰਾ ਮੁੱਦਾ ਨਹੀਂ ਹੈ, ਬਾਈ ਲੱਖੇ ਦਾ ਮੁੱਦਾ ਨਹੀਂ ਹੈ, ਕਿਸੇ ਆਗੂ ਦਾ ਮੁੱਦਾ ਨਹੀਂ ਹੈ, ਹਰ ਇੱਕ ਪੰਜਾਬੀ ਦਾ ਮੁੱਦਾ ਹੈ। ਇਸ ਲਈ ਆਓ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਈਏ ਅਤੇ ਅੱਜ ਪੂਰਾ ਦੇਖ ਲਿਆ ਹੋਣਾ ਇਕੱਠ ਕਿੰਨਾ ਹੈ। ਮੈਂ
ਚੱਲ ਕੇ ਆਏ ਹੋ ਭਗਵੰਤ ਸਿੰਘ, ਦੇਖ ਲੈ, ਪੂਰਾ ਪੰਜਾਬ ਅੱਜ ਲੁਧਿਆਣੇ ਆ ਗਿਆ। ਆ ਸੀਆਈਡੀ ਵਾਲੇ ਫਿਰਦੇ ਹੋਣੇ ਮੇਰੇ ਵੀਰ, ਆ ਨੋਟ ਕਰਕੇ ਰਿਪੋਰਟ ਦੇ ਦਿਓ। ਇਹ ਮਸਲਾ ਕਿੱਡਾ ਭਿਆਨਕ ਹੈ। ਆ ਸਾਰੇ ਪੰਜਾਬ ਉੱਠ ਕੇ ਆ ਗਿਆ। ਹਜੇ ਵੀ ਜਿਹੜੇ ਘਰਾਂ 'ਚ ਬੈਠੇ ਹੋ, ਉਹ ਮਰ ਜਾਓਗੇ ਘਰੇ ਬੈਠੇ। ਚਿੱਟੇ ਨਸ਼ੇ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ, ਪਰ ਉਹ ਜਿਹੜਾ ਪੀਊਗਾ ਉਹ ਨੁਕਸਾਨਿਆ ਜਾਊਗਾ। ਉਹ ਇਹ 'ਚ ਤੁਸੀਂ ਘਰੇ ਬੈਠੇ ਮਰ ਰਹੇ ਹੋ, ਘਰੇ ਬੈਠਿਆਂ ਨੇ ਮਰ ਜਾਣਾ ਹੈ। ਪਤਾ ਨਹੀਂ ਲੱਗਣਾ ਕਿਹੜੇ ਵੇਲੇ ਅੰਦਰ ਕੀ ਬਿਮਾਰੀ ਹੋਗੀ। ਔਰ 2 ਦਿਨ ਪਹਿਲਾਂ ਅਸੀਂ ਜਾ ਕੇ ਆਏ ਆ, ਲੱਖਾ ਸਿੰਘ ਸਿਧਾਣਾ ਡਿਟੇਲ 'ਚ ਬੋਲਣਗੇ, ਉਹ ਪੂਰੀ ਖੁੱਲ੍ਹ ਕੇ ਤੁਹਾਨੂੰ ਗੱਲ ਦੱਸ ਦੇਣਗੇ। ਮੈਂ
ਉਹ ਸਾਰੀ ਵੀਡੀਓ ਬਣਾ ਦੇ ਵਿੱਚ।